ਉਧਾਰ ਨਹੀਂ ਮੋੜਦੇ ਤਾਂ ਉਸ ਵਿਅਕਤੀ ਨੂੰ ਕੋਈ ਕੀ ਕਹਿਣਾ ਚਾਹੀਦਾ? ਕਹਿਣ ਲੱਗੇ ਉਹ ਵਿਅਕਤੀ ਹੈ ਕੁੱਤਾ, ਉਹ ਵਿਅਕਤੀ ਹੈ ਰਾਖਸ਼, ਜਿਹੜਾ ਲੈ ਕੇ ਮੋੜਦਾ ਨਹੀਂ। ਹੁਣ ਆਪਾਂ ਅੰਦਰ ਝਾਤੀ ਮਾਰੀਏ ਤੇ ਅਸੀਂ ਕਿਸੇ ਤੋਂ ਉਧਾਰ ਲਿਆ ਹੈ ਜਾਂ ਕਿਸੇ ਨੇ ਦੇਣਾ ਹੈ ਜਾਂ ਕੋਈ ਲੈਣ ਵਾਲਾ ਵੀ ਲੈਣਾ ਚਾਹੁੰਦਾ ਹੈ, ਲੈਣਾ ਹੋਵੇ ਤਾਂ ਅਗਰ ਨਹੀਂ ਮੋੜਦਾ, ਗਰੀਬ ਲੈਣੇ ਹੀ ਕੀ ਬਾਨ ਹੈ, ਨਾਮ ਨ ਦੇਹੀ ਦਾਨ, ਐਸੇ ਸਾਗਟ ਜਗਤ ਮੇ ਜੋਨੀ ਧਰਤ ਹੈ ਸ਼ਵਾਨ। ਤੇ ਲੈਣ ਦੀ ਤਾਂ ਬਾਣ ਹੈ, ਤੇ ਜਿਸ ਜਿਸ ਟਾਈਮ ਤੇ ਲੈਂਦੇ ਹਾਂ ਤੇ ਮੋੜਨ ਲੱਗੇ ਸਾਡਾ ਮੂੰਹ ਕੈਸਾ ਹੁੰਦਾ, ਵੈਸਾ ਹੀ ਮੂੰਹ ਹੁੰਦਾ ਜਿਸ ਜਿਸ ਢੰਗ ਦੇ ਨਾਲ ਅਸੀਂ ਲਿਆ ਸੀ। ਅਗਰ ਨਹੀਂ ਲਿਆ ਤਾਂ ਸਾਡੀ ਗਿਣਤੀ ਰਾਖਸ਼ਾਂ ਦੇ ਵਿੱਚ, ਦੈਂਤਾਂ ਦੇ ਵਿੱਚ ਆਵੇਗੀ। ਸਹੀ ਅਰਥਾਂ ਵਿੱਚ ਅਸੀਂ ਕੁੱਤੇ ਹਾਂ। ਖੈਰ, ਉਹ ਮਹਾਂਪੁਰਖ ਕਹਿਣ ਲੱਗੇ ਜਿਤਨੇ ਪੈਸੇ ਉਧਾਰੇ ਲਏ ਹਨ ਉਹ ਪੂਰੇ ਮੋੜ ਦਿੰਦਾ ਹੈ, ਉਸ ਨੂੰ ਕਿਹਾ ਜਾਂਦਾ ਹੈ ਸਹੀ ਅਰਥਾਂ ਵਿੱਚ ਮਨੁੱਖ, ਉਸ ਨੂੰ ਮਨੁੱਖ ਕਿਹਾ ਜਾਂਦਾ ਹੈ। ਜਿਤਨੇ ਪੈਸੇ ਉਧਾਰ ਆਪਾਂ ਲੈਂਦੇ ਹਾਂ, ਉਹ ਵਿਆਜ ਦੀ ਵੀ ਚਰਚਾ ਗ੍ਰੰਥਾਂ ਵਿੱਚ ਕੀਤੀ ਗਈ ਹੈ। ਅਗਰ ਵਿਆਜ ਵੀ ਲੈਂਦੇ ਹਨ ਤਾਂ ਵਿਆਜ ਦੇਣ ਵਾਲੇ ਨੂੰ ਕਿਤਨਾ ਵਿਆਜ ਲੈਣਾ ਚਾਹੀਦਾ ਹੈ? ਲਗਭਗ ਵੱਧ ਤੋਂ ਵੱਧ 1.25 ਰੁਪਈਆ ਵਿਆਜ ਲੈਣਾ ਚਾਹੀਦਾ ਹੈ, ਵਿਆਜ ਲੈਣਾ ਚਾਹੀਦਾ ਹੈ। ਜਿਤਨਾ ਲਿਆ ਹੈ ਉਤਨਾ ਕੋਈ ਮੋੜ ਦਿੰਦਾ ਹੈ, ਉਸ ਨੂੰ ਸਹੀ ਅਰਥਾਂ ਵਿੱਚ ਕੀ ਕਿਹਾ ਗਿਆ ਹੈ? ਉਸ ਨੂੰ ਸਹੀ ਅਰਥਾਂ ਵਿੱਚ ਮਨੁੱਖ ਕਿਹਾ ਗਿਆ ਹੈ, ਉਸ ਨੂੰ ਮਨੁੱਖ ਕਿਹਾ ਜਾਂਦਾ ਹੈ। ਜੋ ਜਿਤਨਾ ਲਿਆ ਹੈ ਉਹ ਤੋਂ ਕਈ ਗੁਣਾ ਅਧਿਕ ਦੇ ਦਿੰਦਾ ਹੈ, ਉਸ ਨੂੰ ਕਿਹਾ ਜਾਂਦਾ ਹੈ ਦੇਵਤਾ, ਉਸ ਨੂੰ ਦੇਵਤਾ ਕਿਹਾ ਜਾਂਦਾ ਹੈ। ਦਾਸ ਨੇ ਪਹਿਲਾਂ ਹੀ ਸ਼ਬਦ ਪੜ੍ਹਨ ਸਮੇਂ gurbani ਉਚਾਰਨ ਕੀਤੀ, ਕਬੀਰ ਬਲਿਹਾਰੀ ਗੁਣ ਆਪਣੇ, ਦਿਓ ਹਾੜੀ ਸਦਬਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਬਾਰ। ਮੈਨੇ ਦੇਵਤਾ ਤਾਂ ਬਣਨਾ ਕੋਈ ਵੱਡੀ ਗੱਲ ਨਹੀਂ। ਦੇਵ ਦੇ ਇਹ ਦੇਹੀ ਨੂੰ ਦੇ ਇਸ ਦੇਹੀ ਕੋ ਦੇਵਤੇ ਵੀ ਲੋਚ ਰਹੇ ਹਨ, ਸਾਨੂੰ ਇਹ ਦੇਹੀ ਪ੍ਰਾਪਤ ਹੋ ਚੁੱਕੀ ਹੈ। ਦੇਵਤਿਆਂ ਦਾ ਜੀਵਨ ਪੜ੍ਹ ਲਈਏ, ਦੇਵਤੇ ਥੱਲੇ ਨੂੰ ਜਾ ਰਹੇ ਹਨ, ਥੱਲੇ ਨੂੰ ਜਾ ਰਹੇ ਹਨ ਕਿਉਂਕਿ ਉਹ ਪੁੰਨਸ਼ੀਨ ਹੋ ਜਾਂਦੇ ਹਨ। ਪਸ਼ੂ ਉੱਪਰ ਨੂੰ ਜਾ ਰਹੇ ਹਨ, ਉਹਨਾਂ ਦੇ ਜਿਤਨੇ ਪਾਪ ਹਨ ਉਹ ਪਾਪਾਂ ਦਾ ਭੁਗਤਾਨ ਕਰੀ ਜਾ ਰਹੇ ਹਨ। ਜਿਸ ਪ੍ਰਕਾਰ ਭੱਠੀ ਦੇ ਵਿੱਚ ਲੋਹੇ ਨੂੰ ਪਾ ਕੇ ਹਥੌੜੇ ਮਾਰੇ ਜਾਂਦੇ ਹਨ, ਤਾਂ ਲੋਹੇ ਦਾ ਜਿਤਨਾ ਜੰਗਾਰ ਹੈ ਲਹਿ ਜਾਂਦਾ ਹੈ, ਉਹ ਜੰਗਾਰ ਤੋਂ ਮੁਕਤ ਹੋ ਜਾਂਦਾ ਹੈ। ਐਸਾ ਹੀ ਜਿਤਨੇ ਪਸ਼ੂ ਪੰਛੀ ਹਨ ਉਹ ਉੱਪਰ ਨੂੰ ਜਾ ਰਹੇ ਹਨ। ਅੰਦਰ ਝਾਤੀ ਮਾਰੀਏ, ਅਸੀਂ ਕਿੱਥੇ ਖਲੋਤੇ ਹਾਂ, ਕਿਹੜੀ ਜਗ੍ਹਾ ਖੜ੍ਹੇ ਹਾਂ। ਮਹਾਂਪੁਰਖਾਂ ਦਾ ਜੀਵਨ ਪੜ੍ਹਦੇ ਹਾਂ, ਮਹਾਂਪੁਰਖਾਂ ਦਾ ਜੀਵਨ ਪੜ੍ਹਨਾ ਵੀ ਚਾਹੀਦਾ ਹੈ। ਤੇ ਮਹਾਂਪੁਰਖਾਂ ਦਾ ਜੀਵਨ ਜੋ ਜਿਤਨਾ ਲਿਆ ਹੈ ਉਹ ਤੋਂ ਅਧਿਕ ਵੱਧ ਦੇ ਦਿੰਦਾ ਹੈ ਖੁਸ਼ ਹੋ ਕੇ। ਉਸ ਨੂੰ ਸਹੀ ਅਰਥਾਂ ਵਿੱਚ ਕੀ ਕਿਹਾ ਜਾਂਦਾ ਹੈ? ਉਸ ਨੂੰ ਦੇਵਤਾ ਕਿਹਾ ਜਾਂਦਾ ਹੈ। ਦੇਵਤਾ ਅਰਥ ਹੈ ਦੈਵੀ ਗੁਣ। ਜਿਉਂ-ਜਿਉਂ ਸਾਡੇ ਅੰਦਰ ਧਰਮ ਦੇ ਅਧਿਕ ਗੁਣ ਆਉਣਗੇ, ਸੰਗ੍ਰਹਿ ਕਰਾਂਗੇ, ਤਾਂ ਕਥਨ ਕੀਤਾ ਗਿਆ ਹੈ ਤਿਉਂ-ਤਿਉਂ ਸਾਡੇ ਅੰਦਰ ਇਸ ਨੂੰ ਦੈਵੀ ਗੁਣ ਕਹਿਣ। ਦੈਵੀ ਦੇਵਤਿਆਂ ਦੇ ਗੁਣ ਨਹੀਂ, ਦੈਵੀ ਮੈਨੇ ਪਰਮਾਤਮਾ ਦੇ ਗੁਣ। ਇੱਕ ਪ੍ਰਕਿਰਤੀ ਦੇ ਗੁਣ ਹਨ, ਇੱਕ ਈਸ਼ਵਰ ਦੇ ਗੁਣ ਹਨ, ਈਸ਼ਵਰ ਦੇ ਗੁਣ ਹਨ। ਅੱਠ ਭਾਗ ਅਸ਼ਟੰਗੀ, ਅੱਠ ਅੰਗ ਮਾਇਆ ਕੇ ਭਾਈ, ਅਸ਼ਟੰਗੀ ਮਾਇਆ ਕਹਿਲਾਈ। ਅੱਠ ਅੰਗ ਮਾਇਆ ਦੇ ਹਨ, ਅੱਠ ਅੰਗ ਮਾਇਆ ਦੇ ਹਨ, ਇਸ ਨੂੰ ਅਸ਼ਟੰਗੀ ਮਾਇਆ ਕਿਹਾ ਜਾਂਦਾ ਹੈ। ਅਸ਼ਟੰਗ ਕਿਹੜੇ ਕਿਹੜੇ ਹਨ? ਪੰਜ ਤੱਤ, ਪ੍ਰਿਥਵੀ ਤੱਤਵ, ਜਲ ਤੱਤਵ, ਅਗਨ ਤੱਤਵ, ਪਵਨ ਤੱਤਵ, ਗਗਨ ਤੱਤਵ, ਮਨ ਬੁੱਧੀ। ਤੇ ਅੱਠਵਾਂ ਦਰਬਾਰ ਵਿੱਚ ਆਉਣ ਲਈ ਧੰਨ ਧੰਨ santbaba ਬਲਵੰਤ ਸਿੰਘ ਮਹਾਰਾਜ ਜੀ ਦਾ ਜੀਵਨ ਪੜ੍ਹ ਲਈਏ। ਦਰਬਾਰ ਵਿੱਚ ਗੁਰੂ ਚਰਨਾਂ ਵਿੱਚ ਜੁੜਨ ਵਾਲੇ ਦੇ ਕਿਹੋ ਜਿਹੇ ਗੁਣ ਹੋਣੇ ਚਾਹੀਦੇ ਹਨ? ਆਪ ਜੀ ਪੜ੍ਹਦੇ ਹੋ ਸੁਖਮਨੀ ਸਾਹਿਬ। ਸੁਖਮਨੀ ਸਾਹਿਬ ਹੈ ਮੰਗਲਾ, ਮੰਗਲ ਆਚਰਨ, ਮੰਗਲਾਚਰਨ ਨਹੀਂ, ਮੰਗਲ ਆਚਰਨ। ਮੰਗਲ ਇਹਨੂੰ ਸੰਧੀ ਵਿਛੇਦ ਕਰਦੇ, ਮੰਗਲ ਆਚਰਨ ਮੈਨੇ ਅਮੰਗਲਾਂ ਦਾ ਵਿਨਾਸ਼ ਕਰਨੇ ਵਾਲਾ ਕਿਹਾ ਹੈ। ਮੰਗਲਾਚਰਨ ਆਦਿ ਗੁਰੇ ਨਮः, ਜੁਗਾਦਿ ਗੁਰੇ ਨਮः, ਸਤਿਗੁਰੇ ਨਮः, ਸ੍ਰੀ ਗੁਰਦੇਵ ਨਮः। ਮੈਨੇ ਸ੍ਰੀ ਅੱਜ ਹੀ ਧੰਨ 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 ਸੰਤਾਂ ਮਹਾਂਪੁਰਖਾਂ ਨੇ ਧਰਮਪਾਲ ਜੀ ਦੇ ਨਾਲ ਵਿਚਾਰ ਹੋ ਰਹੇ ਸਨ। ਸਤਿ ਸ੍ਰੀ ਅਕਾਲ ਕੀ ਅਰਥ ਹੈ ਸਤਿ ਸ੍ਰੀ ਅਕਾਲ ਦਾ? ਸਤਿ ਸ੍ਰੀ ਅਕਾਲ ਬੋਲਦੇ ਹਾਂ ਆਪਾਂ, ਸਤਿ ਸ੍ਰੀ ਅਕਾਲ ਦਾ ਕੀ ਅਰਥ ਹੈ? ਸਤਿ ਸ੍ਰੀ ਅਕਾਲ ਮੈਨੇ ਭਗਵਾਨ ਸੱਤ ਹੈ, ਤਿੰਨੋਂ ਕਾਲ ਸੱਤ ਹੈ, ਜਾਗਰਤ ਅਵਸਥਾ ਵਿੱਚ ਸੱਤ ਹੈ, ਸੁਪਨ ਅਵਸਥਾ ਵਿੱਚ ਵੀ ਸੱਤ ਸੱਚ ਹੈ, ਅਤੇ ਉਹ ਤੋਂ ਉਪਰੰਤ ਸੁਖੋਵਤ ਅਵਸਥਾ ਵਿੱਚ ਵੀ ਸੱਤ ਹੈ। ਇਹ ਤੋਂ ਅਤੀਤ ਹੈ, ਪਹਿਲਾਂ ਵੀ ਸੀ, ਅੱਜ ਵੀ ਹੈ। ਉਸ ਜੋ ਸੱਤ ਹੈ ਉਹਦਾ simran ਕਰਨਾ, ਉਹਦੀ ਬੰਦਗੀ ਕਰਨੀ, ਉਹਦੀ ਪੂਜਾ ਕਰਨੀ, ਉਹਦੇ ਦੇ ਨਾਲ ਜੁੜ ਜਾਣਾ। ਤੇ ਜੁੜ ਜਾਵਾਂਗੇ ਸਤ ਸ੍ਰੀ। ਸ੍ਰੀ ਮੈਨੇ ਲక్ష్ਮੀ ਵੀ ਹੁੰਦਾ ਹੈ, ਸ੍ਰੀ ਮੈਨੇ ਸ਼ੁੱਧ ਆਚਾਰ ਵੀ ਹੁੰਦਾ ਹੈ, ਸ੍ਰੀ ਮੈਨੇ ਸ਼ੁੱਧ ਵਿਚਾਰ ਵੀ ਹੁੰਦਾ ਹੈ, ਸ੍ਰੀ ਮੈਨੇ ਲక్ష్ਮੀ ਵੀ ਹੁੰਦਾ ਹੈ, ਸ੍ਰੀ ਮੈਨੇ ਧਨ ਵੀ ਹੁੰਦਾ ਹੈ, ਸ੍ਰੀ ਮੈਨੇ ਪੂਜਨੀਕ ਵੀ ਹੁੰਦਾ ਹੈ। ਸ੍ਰੀ ਸ੍ਰੀ ਕੀ ਦੇਵੇਗਾ? ਸਤ ਨਾਲ ਜੁੜ ਜਾਵਾਂਗੇ। ਸਤਿਅਮ ਸ਼ਿਵਮ ਸੁੰਦਰਮ, ਸਤਮੇ ਸਤਿਅਮ ਸ਼ਿਵਮ ਸੁੰਦਰਮ, ਸਤ ਦੇ ਨਾਲ ਜੁੜ ਜਾਵਾਂਗੇ। ਕੈਸਾ ਜੀਵਨ ਹੋ ਜਾਵੇਗਾ? ਅਸੀਂ ਕਿਸੇ ਦੇ ਨਾਲ ਜੁੜੇ ਹਾਂ, ਕਿਸੇ ਦੇ ਨਾਲ ਜੁੜਦੇ ਹਾਂ? ਅਸਤ ਦੇ ਨਾਲ, ਹਰਾਮ ਵਸਤੂਆਂ ਦੇ ਨਾਲ, ਆਰਾਮ ਦੇ ਨਾਲ ਨਹੀਂ। ਕਬੀਰ ਸਾਹਿਬ ਜੀ ਨੇ ਕਥਨ ਕੀਤਾ ਹੈ, ਕਬੀਰ ਸਾਹਿਬ ਜੀ ਕਥਨ ਕਰਦੇ ਹਨ, ਜਿਤਨਾ ਪ੍ਰੇਮ ਹਰਾਮ ਸਿਉ ਉਤਨਾ ਹਰ ਸੇ ਹੋਏ, ਕਹੇ ਕਬੀਰ ਵੇ ਸੰਤ ਕਾ ਪੱਲਾ ਨਾ ਪਕੜੇ ਕੋਏ। ਹਰਾਮ ਵਸਤੂਆਂ ਦੇ ਨਾਲ ਅਸੀਂ ਅਧਿਕ ਜੁੜਦੇ ਹਾਂ। ਧੰਨ ਧੰਨ santbaba ਬਲਵੰਤ ਸਿੰਘ ਜੀ ਦਾ ਜੀਵਨ ਪੜ੍ਹ ਲਈਏ, ਹਿਰਦੇ ਵਿੱਚ ਕਿਸ ਨੂੰ ਧਾਰਨ ਕੀਤਾ? gurbani ਦਾ ਕਥਨ ਹੈ, gurbani ਪੜ੍ਹਦੇ ਹੋ ਤੇ ਕਥਨ ਕੀਤਾ ਗਿਆ ਹੈ ਕਿ ਜੋ ਸੱਤ ਹੈ, ਜੋ ਸੱਚ ਹੈ, ਸ਼ੀਲ ਸੰਜਮ ਸੁੱਚ ਪਣੀ ਖਾਣਾ ਖਾਜ ਅਹਾਜ ਸ਼ਰਮ ਗਿਆ ਕਰ ਆਪਣਾ ਪੱਥਰ ਚਲੀ ਨਾਲ, ਨਾਨਕ ਸੱਚਾ ਏਕ ਹੈ ਔਰ ਨਾ ਸੱਚਾ ਭਾਲ। gurbani ਦਾ ਕਥਨ ਹੈ, ਸੱਚਾ ਕੌਣ ਹੈ? ਇੱਕ ਪਰਮਾਤਮਾ ਹੀ ਸੱਚਾ ਹੈ, ਹੋਰ ਕਿਸੇ ਨੂੰ ਸੱਚੇ ਨੂੰ ਨਾ ਭਾਲੋ। ਮੈਨੇ ਸਤਿਅਮ ਸ਼ਿਵਮ, ਸਤਨਾ ਜੁੜ ਜਾਵਾਂਗੇ। ਸ਼ੰਕਰ ਕਰ ਮੈਨੇ ਕਰਨਾ, ਸ਼ਾਮ ਨੇ ਕਲਿਆਣ ਕਰ ਦੇਣਾ। ਸਤ ਦੇ ਨਾਲ ਜੁੜਾਂਗੇ, ਸਾਡਾ ਕਲਿਆਣ ਹੋਵੇਗਾ। ਸਤਿਅਮ ਸ਼ਿਵਮ ਸੁੰਦਰ ਸੁੰਦਰਮ, ਸਾਡਾ ਜੀਵਨ ਸੁੰਦਰ ਹੋ ਜਾਵੇਗਾ। ਬਾਹਰੋਂ ਸੁੰਦਰਤਾ ਜਿਤਨੀ ਮਰਜ਼ੀ ਕਰੀ ਚੱਲਵੋ, ਜਿਤਨੀ ਕਰਨੀਆਂ ਕਰ ਲਵੋ। ਇਹ ਸਰੀਰ 9 ਦਰਵਾਜ਼ੇ ਸਾਡੇ ਗੰਦੇ ਹੀ ਹਨ। ਸਤਿ ਸ੍ਰੀ ਅਕਾਲ, ਸੱਤ ਦੇ ਨਾਲ ਜੁੜ ਜਾਈਏ। ਸੱਤ ਭਗਵਾਨ ਦਾ ਨਾਮ ਹੈ, ਸੱਤ ਭਗਵਾਨ ਦੀ ਬੰਦਗੀ ਹੈ, ਸੱਤ ਹੀ ਭਗਵਾਨ ਦੀ ਕਥਾ ਹੈ, ਸੱਤ ਹੀ ਭਗਵਾਨ ਦੀ gurbani ਹੈ। ਬ੍ਰਹਮਵੇਤਾ ਦੇ ਮਹਾਂਪੁਰਖਾਂ ਦੀ gurbani ਬ੍ਰਹਮ ਸਰੂਪ ਹੀ ਹੁੰਦੀ ਹੈ। ਸ੍ਰੀ ਕਿਆ ਹੈ? ਸ੍ਰੀ ਮੈਨੇ ਧਨ ਵੀ ਹੁੰਦਾ ਹੈ, ਸ੍ਰੀ ਮੈਨੇ ਲక్ష్ਮੀ ਵੀ ਹੁੰਦੀ ਹੈ। ਗੁਰੂ ਦੇ ਪਾਸ, ਭਗਵਾਨ ਦੇ ਪਾਸ ਕੀ ਹੋਵੇਗਾ ਸ੍ਰੀ? ਕੀ ਹੋਵੇਗਾ ਸ੍ਰੀ? ਗਿਆਨ ਅੰਜਨ ਗੁਰ ਦੀਆ, ਸਾਨੂੰ ਗਿਆਨ ਮਿਲੇਗਾ। ਅਕਾਲ, ਅਸੀਂ ਕਾਲ ਮੈਨੇ ਮਿਰਤੂ ਤੋਂ ਜਿਹੜਾ ਭੈ ਹੈ ਉਹ ਦੂਰ ਹੋ ਜਾਵੇਗਾ। ਪਹਿਲਾਂ ਕਿਵੇਂ ਆਉਣਾ ਪਵੇਗਾ, ਇਉਂ ਕਥਨ ਕੀਤਾ ਗਿਆ ਹੈ। ਹਉ ਮੈਨੂੰ ਤਿਆਗੀ ਦਾ ਪ੍ਰਥਮ ਉਪਦੇਸ਼ ਗੁਰਾਂ ਦਾ, ਹਉ ਮੈਨੂੰ ਤਿਆਗੀ ਦਾ ਪ੍ਰਥਮ ਉਪਦੇਸ਼ ਗੁਰਾਂ ਦਾ।
ਤਿਆਗੀ ਦਾ ਉਪਦੇਸ਼ ਗੁਰਾਂ ਦਾ, ਹਉਮੈ ਨੂੰ ਤਿਆਗੀ ਦਾ, ਤਿਆਗੀ ਦਾ ਉਪਦੇਸ਼ ਗੁਰਾਂ ਦਾ, ਹਉਮੈ ਨੂੰ ਤਿਆਗੀ ਦਾ ਉਪਦੇਸ਼।
ਹਉ ਮੈਨੂੰ ਤਿਆਗੀ ਦਾ, ਹਉ ਮੈਨੂੰ ਤਿਆਗੀ ਦਾ ਪ੍ਰਥਮ ਉਪਦੇਸ਼ ਗੁਰਾਂ ਨੂੰ।
ਹਉਮੈ ਨੂੰ ਤਿਆਗੀ ਦਾ, ਹਉਮੈ ਨੂੰ ਤਿਆਗੀ ਦਾ, ਹਉਮੈ ਨੂੰ ਤਿਆਗੀ ਦਾ, ਹਉਮੈ ਨੂੰ ਤਿਆਗੀ ਦਾ।
ਪ੍ਰਥਮੇ ਤਿਆਗੀ ਹਉਮੈ ਪ੍ਰੀਤ, ਦੁਤੀਆ ਤਿਆਗੀ ਲੋਗਾ ਰੀਤ। ਪ੍ਰਥਮ ਅੱਠ ਅੰਗ ਅੰਗ ਮਾਇਆ ਕੇ ਭਾਈ, ਅਸ਼ਟੰਗੀ ਮਾਇਆ ਕਹਿਲਾਈ। ਅੱਠ ਅੰਗ ਮਾਇਆ ਦੇ ਹਨ। ਕਿਹੜੇ ਕਿਹੜੇ ਆਪ ਜੀ ਨੇ ਸਰਵਣ ਕੀਤੇ ਹਨ? ਪ੍ਰਿਥਵੀ ਤਤਵ, ਜਲ ਤਤਵ, ਅਗਨ ਤਤਵ, ਪਵਨ ਤਤਵ, ਗਗਨ ਤਤਵ, ਮਨ ਬੁੱਧੀ, ਅੱਠਵਾਂ ਹੰਕਾਰ।
ਇਹੀ ਜੀਵ ਨੂੰ ਕਿਆ ਹੈ ਨਰਕਾਂ ਦੇ ਵਿੱਚ ਲੈ ਕੇ ਜਾਂਦਾ ਹੈ। ਇਸ ਕਰਕੇ ਜੀਵ ਦੁਖੀ ਹੁੰਦਾ ਹੈ। ਫਿਰ ਦੂਸਰਾ, ਇਸ ਨੂੰ ਤਿਆਗਣ ਦੇ ਨਾਲ ਨਾਲ ਜਿਹੜੀ ਲੋਕ ਲਾਜ ਹੈ, ਲੋਕ ਲਾਜ ਹੈ, ਲੋਕ ਰੀਤ ਹੈ, ਲੋਕਾਂ ਦੇ ਰਿਵਾਜ ਹਨ ਦੇਖ ਦੇਖ ਕੇ, ਉਹ ਵੀ ਤਿਆਗਣਾ ਜ਼ਰੂਰੀ ਹੈ। ਦੁਤੀਆ ਪਰਤਮੇ ਤਿਆਗੀ ਹਉਮੈ ਪ੍ਰੀਤ, ਦੁਤੀਆ ਤਿਆਗੀ ਲੋਗਾ ਰੀਤ, ਇਸ ਦਾ ਵੀ ਤਿਆਗ ਕਰਨਾ ਪਵੇਗਾ। ਧੰਨ ਧੰਨ ਸੰਤ ਬਾਬਾ ਬਲਵੰਤ ਸਿੰਘ ਮਹਾਰਾਜ ਜੀ ਦਾ ਜੀਵਨ ਪੜ੍ਹ ਲਈਏ ਤਾਂ ਐਸਾ ਹੀ ਜੀਵਨ ਇਹ ਸਤਪੁਰਖਾਂ ਦਾ ਸੀ। ਤੇ ਹੁਣ ਝਾਤੀ ਅਸੀਂ ਅੰਦਰ ਮਾਰੀਏ, ਸਾਡਾ ਜੀਵਨ ਕੈਸਾ ਹੈ? ਸਤਿ ਸ੍ਰੀ ਅਕਾਲ। ਸੱਤ ਦੇ ਨਾਲ ਮਹਾਂਪੁਰਖ ਜੁੜ ਗਏ, ਭਗਵਾਨ ਦੇ ਨਾਲ ਜੁੜ ਗਏ। ਮਹਾਂਪੁਰਖਾਂ ਨੇ ਧੰਨ ਧੰਨ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਨੇ ਜੋ ਬਚਨ ਕਰ ਦਿੱਤੇ, ਉਹਨਾਂ ਬਚਨਾਂ ਤੇ ਪਹਿਰਾ ਦੇ ਦਿੱਤਾ, ਆ ਸਰੀਰ ਗੁਰੂ ਦੇ ਲੇਖੇ ਲਗਾ ਦਿੱਤਾ। ਕਿਸ ਨੂੰ ਬਲੀ ਕਿਹਾ ਜਾਂਦਾ ਹੈ? ਜੋ ਸੱਚ ਦੇ ਨਾਲ ਜੁੜ ਜਾਂਦਾ ਹੈ। ਸੱਚ ਦੇ ਨਾਲ ਜੁੜ ਜਾਂਦਾ ਹੈ, ਉਸ ਨੂੰ ਉਸਦੇ ਪਾਸ ਹੀ ਸ੍ਰੀ ਪ੍ਰਾਪਤ ਹੋ ਜਾਵੇਗੀ। ਇਹ ਵੀ ਲక్ష్ਮੀ ਵੀ, ਗਿਆਨ ਰੂਪੀ ਧਨ ਵੀ, ਅਤੇ ਉਹ ਕਾਲ ਤੋਂ ਮੁਕਤ ਹੋ ਜਾਵੇ। ਕੀ ਬਣ ਜਾਵੇਗਾ? ਅਕਾਲ ਬਣ ਜਾਵੇਗਾ। ਸਤਿ ਸ੍ਰੀ ਅਕਾਲ। ਸੱਤ ਦੇ ਨਾਲ ਜੁੜ ਗਿਆ, ਉਸ ਨੂੰ ਸ੍ਰੀ ਵੀ ਮਿਲ ਗਈ, ਲక్ష్ਮੀ ਵੀ ਪੈਰ ਚੁੰਮੇਗੀ, ਮਾਇਆ ਦਾਸੀ ਸੰਤ ਕੀ। ਅਤੇ ਕਿਹੜੀ ਲక్ష్ਮੀ ਹੈ? ਗਿਆਨ ਵੀ ਗੁਰੂ ਦਾ ਪ੍ਰਾਪਤ ਹੋ ਜਾਵੇਗਾ। ਮੈਨੇ ਕਾਲ ਦਾ ਜੋ ਭੈ ਹੈ ਤੇ ਉਹ ਵੀ ਸਮਾਪਤ ਹੋ ਜਾਵੇਗਾ। ਇਸ ਨੂੰ ਕਿਹਾ ਜਾਂਦਾ ਹੈ ਸਤਿ ਸ੍ਰੀ ਅਕਾਲ। ਧੰਨ ਧੰਨ ਸੰਤ ਬਾਬਾ ਬਲਵੰਤ ਸਿੰਘ ਜੀ ਕਿਵੇਂ ਬਲੀ ਹੋਏ? ਲੋਕ ਲਾਜ ਦਾ ਤਿਆਗ ਕੀਤਾ। ਸਾਨੂੰ ਲੋਕ ਲਾਜ ਦਾ ਤਿਆਗ ਕਰਨਾ ਚਾਹੀਦਾ ਹੈ। ਲੋਕ ਲਾਜ ਨੇ ਕੀਜੀਏ, ਨਿਰਭੈ ਹੋ ਰਹੀਏ, ਜੋ ਮਨ ਸਾਧੋ ਦੀਜੀਏ ਤੋ ਗੋਬਿੰਦ ਪਈਏ। ਅਗਰ ਗੋਬਿੰਦ ਦੀ ਪ੍ਰਾਪਤੀ ਕਰਨੀ ਹੈ ਤਾਂ ਕਥਨ ਕੀਤਾ ਗਿਆ ਹੈ, ਮਨ ਵੇਚੈ ਸਤਿਗੁਰ ਕੇ ਪਾਸ ਤੇ ਸੇਵਕੈ ਕਾਰਜ ਰਾਸ। ਕਿਹੜੇ ਕਾਰਜ? ਕਿਹੜੇ ਕਾਰਜ? ਜੋ ਪ੍ਰਯੋਜਨ ਲੈ ਕੇ ਜੀਵ ਹੈ, ਜੋ ਜੀਵ ਦਾ ਪ੍ਰਯੋਜਨ ਹੈ, ਉਹ ਪ੍ਰਯੋਜਨ ਕਿਆ ਹੈ? ਉਹ ਪ੍ਰਯੋਜਨ ਪੂਰਾ ਹੀ ਕਰਨਾ ਹੈ। ਜੇ ਕਿਵੇਂ ਪੂਰਾ ਹੋਵੇਗਾ? ਇਹ ਮਨ ਨੂੰ ਗੁਰੂ ਦੇ ਲੇਖੇ ਲਗਾ ਦੇਣਾ, ਹਿਰਦੇ ਵਿੱਚ ਕਿਸ ਨੂੰ ਧਾਰਨ ਕਰ ਲੈਣਾ ਹੈ? ਸਤ ਨੂੰ ਧਾਰਨ ਕਰ ਲੈਣਾ ਹੈ। ਤੇ ਆਪ ਪੜ੍ਹਦੇ ਹੋ, ਸੋਨਰ ਮੁਨਜਨ ਅੰਮ੍ਰਿਤ ਖੋਜਤੇ, ਸੋਨਰ ਮੁਨਜਨ ਅੰਮ੍ਰਿਤ ਖੋਜਤੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਅੰਮ੍ਰਿਤ ਪਾਇਆ ਅੰਮ੍ਰਿਤ ਪਾਇਆ ਆਪ ਗਵਾਇਆ। ਇਹ ਅੰਦਰ ਹਿਰਦੇ ਦੇ ਵਿੱਚ ਆਪ ਨੂੰ ਗਵਾ ਲਿਆ, ਹਿਰਦੇ ਵਿੱਚ ਕਿਹਾ ਕੀ ਧਾਰਨ ਕਰ ਲਿਆ? ਸੱਚ ਨੂੰ ਧਾਰਨ ਕਰ ਲਿਆ। ਮੈਨੇ ਕਥਨ ਕੀਤਾ ਗਿਆ ਹੈ, ਐ ਜੀਵ ਦੂਸਰਾ ਸੱਚਾ ਨਹੀਂ, ਅਬ ਨਾ ਸੱਚਾ ਭਾਲ ਹੋਰ ਸੱਚ ਨੂੰ। ਸੱਚ ਕੌਣ ਹੈ? ਭਗਵਾਨ ਹੀ ਸੱਚਾ ਹੈ। ਉਹਦੇ ਚਰਨਾਂ ਦੇ ਨਾਲ, ਉਹਦੇ ਚਰਨਾਂ ਦੇ ਨਾਲ ਜੁੜ ਜਾਣਾ ਹੈ। ਹਿਰਦੇ ਵਿੱਚ ਕੀ ਧਾਰਨ ਕਰਨਾ ਹੈ? ਸੱਚ ਨੂੰ ਹੀ ਧਾਰਨ ਕਰਨਾ ਹੈ। ਤੇ ਮਹਾਂਪੁਰਖਾਂ ਨੇ ਅੰਤਮ ਬਚਨ ਚੱਲ ਰਹੇ ਸਨ, ਜੋ ਲੈ ਕੇ ਵਾਪਸ ਨਹੀਂ ਕਰਦਾ, ਮੁੱਕਰ ਜਾਂਦਾ ਹੈ। ਆਪਾਂ ਕਹਿੰਦੇ ਹਾਂ ਮੁੱਕਰ ਗਿਆ ਸੋ ਮਰ ਗਿਆ, ਜਿਹੜਾ ਮੁੱਕਰ ਜਾਂਦਾ ਉਹ ਮਰ ਗਿਆ। ਜੋ ਨਹੀਂ ਦਿੰਦਾ ਹੈ ਉਸ ਨੂੰ ਰਾਖਸ਼ ਕਿਹਾ ਗਿਆ ਹੈ, ਉਸ ਨੂੰ ਕੁੱਤਾ ਕਿਹਾ ਗਿਆ ਹੈ। ਜੋ ਜਿਤਨਾ ਲੈ ਲੈਂਦਾ ਹੈ ਮੋੜ ਦਿੰਦਾ ਹੈ, ਸਹੀ ਅਰਥਾਂ ਵਿੱਚ ਉਹ ਮਨੁੱਖ ਹੈ। ਜੋ ਲੈ ਕੇ ਕਈ ਗੁਣਾ ਵਾਪਸ ਕਰਦਾ ਹੈ ਉਸ ਨੂੰ ਸਹੀ ਅਰਥਾਂ ਵਿੱਚ ਦੇਵਤਾ ਕਿਹਾ ਗਿਆ। ਜੋ ਮਹਾਂਪੁਰਖ ਦਿੰਦੇ ਆ ਰਹੇ, ਕਈ ਮਹੀਨੇ ਤੋਂ ਦੇ ਰਹੇ ਹਨ। ਤੇ ਹਲਵਾਈ ਦੇ ਨਾਲ ਵਾਰਤਾਲਾਪ ਚੱਲ ਰਹੀ ਹੈ ਕਿ ਉਹਨਾਂ ਨੇ ਕੀ ਕਿਹਾ ਕਿ ਮੇਰੇ ਪਾਸ ਪੈਸੇ ਆਪ ਜੀ ਦੇ ਪਹਿਲੇ ਮਹੀਨੇ ਆ ਗਏ ਸਨ, 7-8 ਮਹੀਨੇ ਦੇ ਵਾਧੂ ਪੈਸੇ ਮੇਰੇ ਪਾਸ ਆ ਚੁੱਕੇ ਹਨ, ਮੇਰੇ ਪਾਸ ਜਮ੍ਹਾਂ ਹਨ, ਆਪ ਜੀ ਦੇ ਪੈਸੇ ਲੈ ਲੈਣੇ। ਮਹਾਂਪੁਰਖਾਂ ਨੇ ਕਿਹਾ ਜੋ ਕਈ ਗੁਣਾ ਦੇ ਦਿੰਦਾ ਹੈ ਉਹ ਬਣ ਜਾਂਦਾ ਹੈ ਦੇਵਤਾ। ਅਗਰ ਉਹ ਦਿੰਦੇ ਹੀ ਰਹਿੰਦਾ ਹੈ ਉਹ ਕੀ ਬਣ ਜਾਂਦਾ ਹੈ? ਉਹ ਪਰਮੇਸ਼ਵਰ ਦਾ ਸਰੂਪ ਹੀ ਬਣ ਜਾਂਦਾ ਹੈ। ਅਸੀਂ ਕਿੰਨਾ ਕੁ ਦਿੱਤਾ ਹੈ, ਕਿੰਨਾ ਕੁ ਦੇ ਰਹੇ ਹਾਂ? ਕਿੱਥੇ ਪਤਾ ਨਹੀਂ ਕਿੱਥੇ ਕਿੱਥੇ ਮੈਂ ਤੇਰਾ ਹੀ ਹਾਂ, ਬੱਚਿਆਂ 'ਚ ਮੈਂ ਤੇਰਾ ਹਾਂ, ਘਰ ਵਾਲੇ ਨੂੰ ਮੈਂ ਤੇਰਾ ਹਾਂ। ਕਿਤਨੇ ਸਾਡੇ ਰੂਪ ਬਦਲਦੇ ਹਨ। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਰਮਾਇਣ ਦੇ ਅੰਦਰ ਕਥਨ ਕੀਤਾ ਗਿਆ, ਈਸ਼ਵਰ ਅੰਸ਼ ਜੀਵ ਅਵਿਨਾਸ਼ੀ, ਚੇਤਨ ਅਮਲ ਸਹਿ ਸੁਖ ਰਾਸੀ। ਅਮਲ ਮਲ ਮੈਨੇ ਹਉਮੈ ਦੀ ਮੈਲ ਦੇ ਨਾਲ, ਹਉਮੈ ਦੇ ਪਾਪਾਂ ਦੇ ਨਾਲ ਅਸੀਂ ਭਰੇ ਪਏ ਹਾਂ। ਸਾਡੇ ਅੰਦਰ ਹਉਮੈ ਹੈ, ਇਹ ਚੇਤਨ ਹੈ। ਈਸ਼ਵਰ ਅੰਸ਼ ਜੀਵ ਅਵਿਨਾਸ਼ੀ ਚੇਤਨ ਅਮਲ, ਇਹ ਚੇਤਨ ਹੈ, ਜੜ ਨਹੀਂ ਹੈ। ਸਾਡੀ ਯਾਤਰਾ ਜੜਤਾ ਬੱਲੀ ਨੂੰ ਹੈ। 8 ਅੰਗ ਮਾਇਆ ਦੇ ਹਨ। ਚੇਤਨ ਹੈ, ਮਲਾਂ ਤੋਂ ਰਹਿਤ ਹੈ, ਸੁੱਖਾਂ ਦੀ ਰਾਸ਼ੀ ਹੈ। ਫਿਰ ਦੁਖੀ ਕਿਉਂ ਹਾਂ? ਦੁਖੀ ਇੱਕ ਇਸ ਕਰਕੇ ਹਾਂ, ਅਸੀਂ ਮਾਇਆ ਦੇ ਨਾਲ, ਸੰਸਾਰ ਦੇ ਨਾਲ ਅਧਿਕ ਜੁੜੇ ਹੋਏ ਹਾਂ। ਤਿਆਗਣਾ ਹੈ, ਪ੍ਰਥਮੇ ਤਿਆਗੀ ਹਉਮੈ ਪ੍ਰੀਤ, ਦੁਤੀਆ ਤਿਆਗੀ ਲੋਗਾ ਰੀਤ। ਲੋਕ ਲਾਜ ਦਾ ਵੀ ਤਿਆਗ ਕਰਨਾ ਚਾਹੀਦਾ ਹੈ। ਆਓ ਦਾਸ ਨੂੰ ਮਹਾਂਪੁਰਖਾਂ ਦਾ ਤਾਂ ਇਹ ਹੁਕਮ ਹੈ ਵੀ ਜਿਤਨਾ ਟਾਈਮ ਲਗਾਉਣਾ ਹੈ ਉਤਨਾ ਲਗਾ ਸਕਦੇ ਹੋ। ਫੇਰ ਵੀ ਦਾਸ ਤੋਂ ਬਾਅਦ ਪਹਿਲਾਂ ਸਾਡੇ ਰਤਨਪੁਰੀ ਜੀ ਸਵਾਮੀ ਰਤਨਪੁਰੀ ਜੀ, ਉਹਨਾਂ ਨੇ ਹਾਜ਼ਰੀ ਭਰੀ। ਤੋਤਾਪੁਰੀ ਦਾ ਅਸਥਾਨ ਹੈ ਰਾਮਪੁਰ ਵਿਖੇ, ਬੜਾ ਮਸ਼ਹੂਰ ਹੈ। ਉੱਥੋਂ ਉਹ ਮਹਾਂਪੁਰਖ ਹਾਜ਼ਰੀ ਭਰ ਕੇ ਗਏ। ਫਿਰ ਮੇਰੇ ਕੋਲ ਸਾਡੇ ਮਹਾਂਪੁਰਖ ਕਲਿਆਣ ਵਾਲੇ, ਕੀ ਨਾਮ ਹੈ,
ਵਿਸਾਖਾ ਸਿੰਘ,
ਵਿਸਾਖਾ ਸਿੰਘ ਜੀ ਵੀ ਹਾਜ਼ਰ ਹਨ। ਤੇ ਮੈਂ ਹੁਣੇ ਦੇਖਿਆ ਹੈ, ਕਿਹਾ ਹੈ ਆਪਣੇ santbaba Jaspal Singh ji Dhurkot ਵਾਲੇ ਮਹਾਂਪੁਰਖ, ਕਿਆ ਨਾਮ ਹੈ,
Jaspal Singh ji, ਅਵਤਾਰ ਸਿੰਘ ਜੀ,
santbaba ਅਵਤਾਰ ਸਿੰਘ ਜੀ ਵੀ ਹਾਜ਼ਰ ਹਨ। ਮੈਨੂੰ ਹੁਣੇ ਹੀ ਮਹਾਂਪੁਰਖਾਂ ਨੇ, ਕੀ ਨਾਮ ਹੈ, ਇਹ ਆਪਣੇ ਉਦਾਸੀ ਮਹਾਂਪੁਰਖ ਜਿਹੜੇ ਦਾਸ ਦੇ ਪਾਸ ਜਗਦੇਵ ਮੁਨੀ ਜੀ ਬੈਠੇ ਸਨ, ਉਹਨਾਂ ਨੇ ਮੈਨੂੰ ਇੱਕ ਰੀਲ ਦਿਖਾਈ ਆ ਮੋਬਾਈਲ ਤੇ, kirtan baba ਅਵਤਾਰ ਸਿੰਘ ਜੀ ਦਾ, ਤੇ ਅਲਗੋਜ਼ਿਆਂ ਦੇ ਨਾਲ ਵੀ kirtan ਹੋ ਰਿਹਾ ਹੈ।
ਜਗਦੇਵ।
ਤੇ ਮੈਂ ਹੱਸਣ ਲੱਗ ਗਿਆ ਵੀ ਅਲਗੋਜ਼ੇ ਤਾਂ ਮੈਂ ਜ਼ਰੂਰ ਖੋਵਾਂਗਾ ਇਹਨਾਂ ਦੇ। ਤੇ ਫਿਰ ਜਗਦੇਵ ਮੁਨੀ ਜੀ ਕਹਿਣ ਲੱਗੇ ਵੀ ਪੁੱਛਣਾ ਪਵੇਗਾ ਅਲਗੋਜ਼ੇ ਜੇ ਲੈਣੇ ਨੇ। ਮੈਂ ਕਿਹਾ ਵੀ ਮੈਂ ਤਾਂ ਧੱਕੇ ਨਾਲ ਖੋਹ ਲੈਣੇ, ਵੀ ਅਵਤਾਰ ਸਿੰਘ ਬੜੇ ਨਰਮ ਦਿਲ ਵਾਲੇ ਹਨ, ਭਗਤੀ ਭਾਵਨਾ ਵਾਲੇ ਹਨ, ਤੇ ਇਹਨਾਂ ਦੀ ਮਰਜ਼ੀ ਹੈ। ਤੇ ਲਗੋਜ਼ਿਆਂ ਦੇ ਅਰਥ ਵੀ ਹਨ ਬੜੇ ਡੂੰਘੇ, ਤਾਂ ਹੀ ਲਗੋਜ਼ੇ ਵੱਜਦੇ ਹਨ। ਅਗਰ।